ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵਿਜ਼ਿਟ ਹੈਗੀ ਹੈ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ। ਦੋ ਕਿਲੋ ਦੋ ਬਿਲਕੁਲ ਤਾਜ਼ੀਆਂ ਤੇ ਤਿੰਨ ਗੱਭਣਾਂ, ਗੱਭਣਾਂ ਬਿਲਕੁਲ ਤਿਆਰ। ਤਾਂ ਆਪਾਂ ਪਹੁੰਚੇ ਆ ਬਗੀਚੇ ਭਾਜੀ ਹੋਣਾ ਕੋਲ। ਆਜੋ ਕਰਦੇ ਆ ਗੱਲਬਾਤ ਵੀਰ ਨਾਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਕਿਰਪਾ ਜੀ ਮਾਲਕ ਦੀ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ।
ਵਧੀਆ ਚਾਹੀਦਾ ਭਾਜੀ।
ਹੋਰ ਠੀਕ ਠਾਕ ਆ?
ਬਸ ਵਧੀਆ ਭਾਜੀ, ਵਧੀਆ ਜੀ।
ਲੇਟ ਕਰਤਾ ਵੀਡੀਓ ਦਾ।
ਵੀਡੀਓ ਦਾ ਇਸ ਤਰ੍ਹਾਂ ਜੇ ਵੀ ਕੁੜੀ ਮਾਲ ਇਕੱਠਾ ਕਈ ਦਾ ਇਕੱਠਾ ਕਰਕੇ ਫਿਰ ਪਾਵਾਂਗੇ, ਮਾਲ ਵਿਕ ਜਾਂਦਾ ਜੇ।
ਅੱਛਾ ਜੀ।
ਤੇ ਆ ਵੀ ਹੁਣ ਹੀ ਮਾਲ ਆਇਆ ਸੀ ਤੇ ਮੈਂ ਕਿਹਾ ਵੀ ਚਲੋ ਫਿਰ ਤੁਹਾਨੂੰ ਪਤਾ ਹੁਣ ਬਾਜ਼ਾਰ ਤੇਜ਼ ਆ ਤੇ ਪਸ਼ੂ ਲੱਭਦਾ ਘੱਟ ਜੇ।
ਠੀਕ ਹੈ ਜੀ। ਹਾਂਜੀ, ਇਹ ਤਾਂ ਗੱਲ ਸਹੀ ਆ। ਬਿਲਕੁਲ ਸਹੀ ਗੱਲ।
ਅਤੇ ਜੇ ਕਈ ਦਾ ਵੀ ਪੰਜ ਸੱਤ ਇਕੱਠੀਆਂ ਕਰਕੇ ਪਾਈਏ ਫਿਰ ਤੇ ਵਿਕ ਜਾਂਦਾ, ਤੇ ਫਿਰ ਮੈਂ ਕਿਹਾ ਵੀ ਚਲੋ ਜਿੰਨੇ ਹੈਗੇ ਉਹਨੇ ਪਾ ਦੇਣੇ, ਅੱਜ ਹੀ ਆਈਆਂ ਮਈਆਂ।
ਠੀਕ ਹੈ ਜੀ। ਅੱਛਾ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਅੱਛਾ ਜੀ। ਫੋਨ ਨੰਬਰ ਵੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਵੀਰ ਜੀ।
ਠੀਕ ਜੀ।
ਹਾਂਜੀ ਹਾਂਜੀ।
ਕਰੀਏ ਸ਼ੁਰੂਆਤ ਭਾਜੀ?
ਹਾਂਜੀ ਭਾਜੀ।
ਆ ਦੱਸਿਓ ਹਾਂ, ਪਹਿਲੇ ਨੰਬਰ ਜਿਹੜੀ ਝੋਟੀ ਬਾਈ ਹੈ।
ਇਹ ਦੂਜਾ ਸੂਆ ਝੋਟੀ ਭਾਜੀ, ਪਿਛਲੇ ਸੂਏ ਧਨੌਲਿਓਂ ਆਈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਆ, ਮਗਰ ਵੀ ਕੱਟੀ ਜੇ, ਥਣ ਭਾਂਡੇ ਦੀ ਬੜੀ ਸਾਫ ਜੇ ਝੋਟੀ।
ਸਿੰਗ ਬਹੁਤ ਸੋਹਣਾ ਪਿਆਰਾ ਲੱਗਾ ਨਾ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਜੀ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਉਹ ਕੱਟੀ ਜੇ ਮਗਰ।
ਅੱਛਾ ਜੀ। ਆਹ ਵਾਲਾ ਜਵਾਕ ਦਿਖਾ ਦਿਓ।
ਹਾਂਜੀ।
ਆਹ ਵਾਲਾ ਜਵਾਕ ਜਿਹੜਾ ਭਾਈ ਜੀ।
ਹਾਂਜੀ, ਕੱਟੀ ਆ।
ਤੇ ਕਿੰਨਾ ਕੁ ਤਿਆਰ ਜੇ ਦੁੱਧ?
ਦੁੱਧ ਵੀਰ ਜੀ ਆਪਾਂ ਆਪਾਂ ਬਾਰਾਂ ਹੀ ਕਹਿ ਦਈਏ, ਦੁੱਧ ਠੰਡਾ ਕਰਕੇ ਗਿਆਰਾਂ ਕਿਲੋ ਲੀਟਰ ਵਾਲਾ ਹੋਊਗਾ ਥੱਲੇ।
ਅੱਛਾ ਜੀ, ਗਿਆਰਾਂ ਲੀਟਰ ਬਿਲਕੁਲ ਦੁੱਧ ਤਿਆਰ।
ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਮੰਨ ਲਓ, ਵੀਰ ਕੋ ਐਰਕੀ ਸਾਂਭ ਥੋੜੀ ਜਿਹੀ ਘੱਟ ਹੋਈ।
ਅੱਛਾ ਜੀ।
ਹਾਂਜੀ ਹਾਂਜੀ।
ਬਾਕੀ ਉਤਰਾ ਸੋਹਣ ਪੁਣਾ ਪੂਰਾ ਝੋਟੀ ਵਿੱਚ।
ਹਾਂ, ਬਹੁਤ ਚੰਗੀ ਝੋਟੀ ਆ ਭਾਜੀ, ਮੈਂ ਖੋਲ ਕੇ ਵਿਖਾਉਣਾ ਦਾ।
ਠੀਕ ਹੈ ਜੀ। ਲਓ ਬਾਈ ਜੀ, ਦੂਜਾ ਸੂਆ ਸੂਈ ਆ ਤੇ ਦਿਨ ਹੋ ਗਏ ਸੂਈ ਨੂੰ ਅੱਠ ਦਸ। ਤੇ ਐਨ ਤੋਰ ਲਓ।
ਐਨ ਤੋਰ ਲਈਏ ਵੀ
ਜਿਹੜਾ ਮੌਕੇ ਤੇ ਦੁੱਧ ਤਿਆਰ ਆ ਬਿਲਕੁਲ, ਜਿਹੜਾ ਮਿੰਤੀ ਵਾਲਾ ਗਿਆਰਾਂ ਲੀਟਰ ਫਿਰ ਕਹਿੰਦਾ ਕਿ ਤਿਆਰ ਆ।
ਭਾਵੇਂ ਵੀਰ ਕੋ ਤਿੰਨ ਟਾਈਮ ਚੋਲੇ, ਚਾਰ ਚੋਲੇ।
ਠੀਕ ਹੈ ਜੀ।
ਹਾਂਜੀ,
ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ, ਤੇ ਥਣਾਂ ਦਾ ਗੈਪ ਸਾਈਜ਼ ਵੀ।
ਸਵੇਰੇ ਸੱਤ ਵਜੇ ਦੀ ਭਾਜੀ ਚਵਾਈ ਜੀ ਇਹਦੀ ਝੋਟੀ ਦੀ, ਇਹ ਨਹੀਂ ਵੀ ਕੋਈ ਇਹਨੂੰ ਟਾਈਮ ਲੱਗਾ ਏ।
ਅੱਛਾ ਜੀ। ਠੀਕ ਹੈ ਜੀ। ਬਾਕੀ ਮਿਲਕ ਵੈਨ ਵੀ ਬਹੁਤ ਸ਼ਾਨਦਾਰ ਆ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਅਡਰ ਕੁਆਲਿਟੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ। ਥਣਾਂ ਦਾ ਸਾਈਜ਼ ਤੇ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਗੋਲ ਸਿੰਗ ਲੱਗਾ ਵਾ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤੇ ਭਾਜੀ ਭਾਵੇਂ ਤਾਂ ਪਚਾਸੀ ਕਰ ਲਈਏ, ਅੱਸੀ ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਮਾਨਤਾਨ ਥੋੜ੍ਹਾ ਜਿਹਾ?
ਕਰ ਦੋ ਤੁਸੀਂ, ਕਰ ਦੋ, ਕੋਈ ਗੱਲ ਨਹੀਂ।
ਹਜ਼ਾਰ ਛੱਡ ਦਈਏ?
ਦੋ ਹੀ ਛੱਡ ਦਿੰਨੇ ਆ।
ਅਠੱਤਰ
ਆਹੋ, ਕਿ ਹੋਰ ਕਰ ਦਈਏ ਥੋੜਾ ਬਹੁਤਾ?
ਵੇਖ ਲਓ।
ਤੇ ਲਾਸਟ ਭਾਈ ਹਾਂ ਨਾ ਛਿਹੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ।
ਲਓ ਬਾਈ ਜੀ, ਛਿਹੱਤਰ ਹਜ਼ਾਰ ਦੀ।
ਹਾਂਜੀ।
ਤੇ ਦੁੱਧ ਚਵਾਈ ਜਾਊਗੀ ਵੀਰ ਕਹਿੰਦਾ ਕਿ ਤੇਰਾਂ ਚੌਦਾਂ ਲੀਟਰ।
ਤੇ ਤੇਰਾਂ ਚੌਦਾਂ ਕਿਲੋ ਗਰੰਟੀ ਨਾਲ ਚਵਾਊ ਦੁੱਧ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਬਿਲਕੁਲ। ਫੇਸ ਤੁਸੀਂ ਦੇਖ ਸਕਦੇ ਨਿੱਕਾ ਜਿਹਾ ਫੇਸ ਆ ਤੇ ਸਿੰਗ ਸੁੰਗ ਬਹੁਤ ਸੋਹਣਾ ਲੱਗਾ ਵਾ।
ਹਾਂਜੀ ਹਾਂਜੀ ਬਹੁਤ ਚੰਗੀ ਹੈ ਭਾਈ।
ਤੇ ਅੱਜ ਹੁਣ ਦੂਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ ਕੀ ਇਹਦਾ।
ਇਹ ਭਾਜੀ ਪਰਸੋਂ ਦੀ ਸੂਈ ਜੇ, ਇਸ ਲਈ ਅੱਠ ਕਿਲੋ ਲੀਟਰ ਵਾਲਾ ਬੋਲਾ ਹੋਊਗਾ।
ਅੱਛਾ ਜੀ, ਠੀਕ ਹੈ ਜੀ, ਅੱਠ ਲੀਟਰ।
ਹਾਂਜੀ। ਦੁੱਧ ਮੈਂ ਗਿਆਰਾਂ ਬਾਰਾਂ ਕਿਲੋ ਇਹ ਵੀ ਚਵਾਊਗੀ।
ਕਿੰਨਵਾਂ ਸੂਆ ਸੂਈ ਹੈ?
ਸੂਆ ਭਾਜੀ ਭਾਵੇਂ ਕੋਈ ਵੀ ਤੀਜਾ ਮੰਨ ਲੇ, ਭਾਵੇਂ ਚੌਥਾ ਮੰਨ ਲੇ।
ਠੀਕ ਹੈ ਜੀ।
ਹਾਂ, ਤੀਜੇ ਨਾ ਹੋਊ ਤੇ ਚੌਥੇ ਹੋਊ ਵੱਧ ਤੋਂ ਵੱਧ।
ਤੇ ਪਿਛਲੇ ਦਾ ਕੀ ਸੀ ਮਿਲਕ ਰਿਕਾਰਡ ਪਿਛਲੇ ਸੂਏ ਦਾ?
ਪਹਿਲਾਂ ਭਾਜੀ ਬਾਰਾਂ ਕਿਲੋ ਮੈਂ ਨੇ ਦੁੱਧ ਦਿੱਤਾ ਜੇ, ਤੇ ਦੁੱਧ ਐਰਕੀ ਵੀ ਇੰਨਾ ਕਰ ਜੋ, ਪਰਸੋਂ ਦੀ ਸੂਈ ਆ।
ਅੱਛਾ ਜੀ, ਠੀਕ ਹੈ ਜੀ। ਕੀ ਜਵਾਕ ਇਹਦੇ ਪਿੱਛੇ?
ਨਾੜੂ ਤੇ ਇਹਦੇ ਮਗਰ ਮੇਰੇ ਹਿਸਾਬ ਨਾਲ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ।
ਹਾਂਜੀ ਹਾਂਜੀ।
ਤੇ ਆਜੋ ਹੁਣ ਤੁਹਾਨੂੰ ਇਹ ਵੀ ਖੋਲ ਕੇ ਵਿਖਾਉਂਦੇ ਆ।
ਇੱਧਰ ਨੂੰ ਲੈ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਇੱਕ ਡੋਕਾ ਨਹੀਂ ਇਹਦੇ ਥੱਲੇ ਰਹਿਣ ਤਾ।
ਅੱਛਾ ਜੀ, ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ, ਤੁਹਾਨੂੰ ਲਾਗੇ ਤੋਂ ਜ਼ਰੂਰ ਦਿਖਾਉਂਦੇ ਆ।
ਹਾਂਜੀ।
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਬਿਲਕੁਲ ਇਹ ਵੀ ਇੱਕ ਰੰਗ ਕਾਲੀ ਆ। ਮਾੜਾ ਜਿਹਾ ਰੋਕਿਓ ਵੀਰ ਜੀ, ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਇਓ, ਬਹੁਤ ਸ਼ਾਨਦਾਰ ਆ।
ਲਓ ਭਾਜੀ।
ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ ਬਹੁਤ ਦੂਰ ਦੂਰ ਥਣ ਲੱਗਾ ਵਾ। ਬਾਕੀ ਮਿਲਕ ਵੈਨ ਵੀ ਤੁਸੀਂ ਚੈੱਕ ਕਰ ਸਕਦੇ ਜੇ। ਪਿਓਰ ਇੱਕ ਰੰਗ ਕਾਲੀ ਸ਼ਾਹ ਝੋਟੀ ਆ। ਮਾਝੀ ਲਾ ਲਓ ਫੇ ਹੁਣ, ਜਾਣੀ ਕਿ ਵੀਰ ਕਹਿੰਦਾ ਕਿ ਤੀਜਾ ਲਾ ਲਓ, ਚੌਥਾ ਲਾ ਲਓ, ਆਪਣੀ ਸਮਝ ਨਾਲ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਭਾਜੀ ਇਹਦਾ ਪਝੱਤਰ ਜੇ, ਸੱਤਰ ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਮਾਨਤਾਨ ਥੋੜਾ ਜਿਹਾ?
ਕਰ ਦੋ ਕਰ ਦੋ ਭਾਜੀ, ਕੋਈ ਗੱਲ ਨਹੀਂ।
ਦੱਸ ਹੀ ਦੋ ਆਪ ਆਪ ਹੀ ਜਿੰਨੇ ਕੁ ਆਪਾਂ ਦੇ ਦੇਣੀ।
ਭਾਜੀ ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਸੱਤਰ ਚੋਂ।
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਲਓ ਬਾਈ ਜੀ, ਅਠਾਹਠ ਹਜ਼ਾਰ ਦੀ ਜੇ। ਬਾਕੀ ਦੁੱਧ ਇਹਨੇ ਵੀ ਚੰਗਾ ਚਵਾਈ ਜਾਣਾ ਵਾ।
ਹਾਂਜੀ। ਦੁੱਧ ਭਾਈ ਚਵਾਈ ਉਹ ਸੱਤ ਵਜੇ ਚਵਾਈ ਜੇ, ਡੋਕਾ ਥੱਲੇ ਨਹੀਂ ਇਹਦੇ ਰਹਿਣ ਤਾਂ ਸਾਫ਼ ਕਰਤੀ ਜੀ।
ਅੱਛਾ ਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਜੇ ਇਹਦਾ।
ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਇੱਕ ਤੁਹਾਨੂੰ ਲਾਈਟ ਤੇ ਬਹੁਤ ਚੰਗੇ ਕੱਦ ਕਾਠ ਵਾਲੀ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਦਿਖਾਉਣੀ ਆ।
ਇਹ ਭਾਜੀ ਚਾਰ ਦੰਦ ਜੀ ਝੋਟੀ।
ਅੱਛਾ ਜੀ,
ਹਾਂਜੀ। ਤੇ ਖੋਲ ਕੇ ਪਹਿਲਾਂ ਤੁਹਾਨੂੰ ਮੈਂ ਵਿਖਾਉਣਾ, ਬਾਕੀ ਗੱਲ ਕਰਨੀ ਆ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਇਹਦੀ। ਹਾਂਜੀ, ਠੀਕ ਹੈ ਜੀ।
ਚੌਗੀ ਆ ਮੂੰਹ।
ਤੇ ਵੀ ਦੰਦਾਂ ਦੇ ਵਿੱਚ ਜੇ ਤੇ ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਹਾਂਜੀ।
ਕਿੰਨੇ ਕੁ ਦਿਨ ਕੱਢਦੀ ਭਾਜੀ ਇਹ?
ਇਹਦੇ ਭਾਜੀ ਦਸ ਬਾਰਾਂ ਦਿਨ ਹੈਗੇ ਜੀ ਜੀ।
ਠੀਕ ਹੈ ਜੀ, ਦਸ ਬਾਰਾਂ ਦਿਨ ਕੱਢਦੀ, ਬਾਕੀ ਚੰਗੀ ਬਣ ਜਾਊਗੀ।
ਹਾਂ, ਝੋਟੀ ਬਣੂ ਬੜੀ, ਵੇਖੋ ਕੱਦ ਕਾਠ ਕਿੱਡਾ ਝੋਟੀ ਦਾ।
ਥਾਣਾ ਭਾਂਡਾ ਬਹੁਤ ਸਾਫ਼ ਇਹਦਾ।
ਹਾਂਜੀ। ਆ ਵੇਖੋ ਚਾਰ ਦੰਦ ਆ ਜੀ,
ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ,
ਵੇਖਿਓ ਇਹ ਆ ਵੇਖੋ। ਹਾਂਜੀ।
ਬਿਲਕੁਲ ਗੋਲ ਸਿੰਗ ਲੱਗਾ ਵਾ। ਹਾਈਟ ਦੀ ਵੀ ਬਹੁਤ ਚੰਗੀ ਆ, ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ।
ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਜੀ। ਅਜੇ ਦਿਨ ਖੜਦੀ ਆ ਅੱਠ ਤੋਂ ਦਸ ਦਿਨ।
ਹਾਂਜੀ।
ਤੇ ਇਹਦਾ ਕੋਈ ਮਾਂ ਦਾ ਹੈਗਾ ਕਿ ਮਿਲਕ ਰਿਕਾਰਡ ਕਿੰਨਾ ਕੁ ਦਿੰਦੀ ਰਹੀ?
ਇਹਦੀ ਮਾਂ ਦਾ ਮਿਲਕ ਰਿਕਾਰਡ ਪੰਦਰਾਂ ਤੋਂ ਪਲੱਸ ਹੀ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਝੋਟੀ ਇਹ ਵੀ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਪਾਜੂ।
ਠੀਕ ਹੈ, ਠੀਕ ਹੈ। ਬਾਕੀ ਕੱਦ ਕਾਠ ਬਹੁਤ ਚੰਗਾ ਇਹਦਾ।
ਹਾਂਜੀ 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 ਹਾਂਜੀ।
ਕੀ ਮੁੱਲ ਕਰਨਾ ਇਹਦਾ ਫਿਰ?
ਵੇਖ ਲਓ ਭਾਜੀ, ਇਹੋ ਜਿਹੀਆਂ ਝੋਟੀਆਂ ਲੋਕੀ ਇੱਕ ਵੀਹ ਵੀ ਕਰੀ ਜਾਂਦੇ, ਆਪਾਂ ਲੱਖ ਕਰਦੇ ਜੀ ਮੁੱਲ ਇਹਦਾ।
ਅੱਛਾ ਜੀ।
ਪਚਾਨਵੇਂ ਦੇ ਦਈਏ।
ਕਰ ਦਈਏ ਜਾਇਜ਼ ਜਾਇਜ਼ ਜਿੰਨਾ ਕਿ ਆਪਾਂ ਦੇ ਦੇਣੀ ਵੀਰਾਂ ਨੂੰ।
ਚਲੋ ਜਦੋਂ ਤਿਆਰ ਹੋ ਗਈ ਉਦੋਂ ਤੇ ਭਾਜੀ ਇੰਨੇ ਦੀ ਆ, ਤੇ ਆਪਾਂ ਹੁਣ ਹਾਂ ਨਾ ਅਠਾਸੀ ਹਜ਼ਾਰ ਦੇ ਦਈਏ।
ਅੱਛਾ ਜੀ। ਅਠਾਸੀ ਹਜ਼ਾਰ ਦੀ।
ਹਾਂਜੀ।
ਲਓ ਬਾਈ ਜੀ, ਅਠਾਸੀ ਹਜ਼ਾਰ ਦੀ, ਬਾਕੀ ਮੌਕੇ ਤੇ ਮਾਨਤਾਨ ਵੀਰ।
ਕੋਈ ਗੱਲ ਨਹੀਂ, ਬਾਕੀ ਕੋਈ ਵੀਰ ਭਰਾ ਫੋਨ ਲਾਊਗਾ ਤੇ ਮੌਕੇ ਤੇ ਕਰ ਦਾਂਗੇ, ਪਰ ਇਹ ਵੀ ਝੋਟੀ ਬਹੁਤ ਚੰਗੀ ਆ।
ਠੀਕ ਹੈ ਜੀ। ਨਹੀਂ, ਚੰਗੀ ਕੱਦ ਕਾਠ ਦੀ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਭਾਜੀ ਆਪਣੇ ਰਿਸ਼ਤੇਦਾਰਾਂ ਕੋਲ ਮੈਂ ਆਈ ਆ, ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੀ ਹੁੰਦੀ ਆ, ਤੇ ਤੀਸਰੇ ਸੂਏ ਐਤਕੀ ਸੂਣਾ ਮੈਂ ਨੇ।
ਅੱਛਾ ਜੀ। ਠੀਕ ਹੈ ਜੀ, ਪਿਛਲੇ ਸੂਬੇ ਦਾ। ਅੱਛਾ ਜੀ, ਇਹ ਕਿੰਨੇ ਕੁ ਦਿਨ ਖੜਦੀ ਹੈ ਜੀ?
ਇਹ ਤਿਆਰ ਹੀ ਹੈ।
ਬਿਲਕੁਲ ਤਿਆਰ।
ਹਾਂਜੀ, ਬਿਲਕੁਲ ਤਿਆਰ। ਤੁਹਾਨੂੰ ਮੈਂ ਖੋਲ ਕੇ ਵਿਖਾ ਦਿੰਦਾ।
ਠੀਕ ਹੈ ਜੀ।
ਇਹ ਭਾਵੇਂ ਅੱਜ ਹੀ ਸੂਵੇ ਤੇ ਚਾਹੇ ਕੱਲ੍ਹ ਨੂੰ ਸੂਵੇ, ਇੱਕ ਅੱਧੇ ਦਿਨ ਚ ਸੂਪੂਗੀ।
ਠੀਕ ਹੈ, ਠੀਕ ਹੈ।
ਬਾਕੀ ਹੈ ਵਲੈਤਨ ਗਾਂ ਹੀ ਜੀ।
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਲੱਗੀ ਇਹਨੂੰ।
ਹਾਂਜੀ ਹਾਂਜੀ। ਐਨ ਤੋਂ
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਲਾਗੇ ਤੁਹਾਨੂੰ ਅਡਰ ਕੁਆਲਿਟੀ ਲੈ ਤਨ ਗਾਂ ਹੀ ਆ, ਵਾਕਿਆ ਸਹੀ ਗੱਲ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਇਹਦੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ। ਬਾਕੀ ਹਵਾਨੇ ਦੇ ਮਿਲਕ ਵੈਨ ਜੀ ਬਹੁਤ ਚੰਗੀ ਆ। ਥੋੜ੍ਹਾ ਜਿਹਾ ਨਾ ਸਾਡੇ ਕੋਲੋਂ ਪਸ਼ੂ ਡਰ ਜਾਂਦੇ ਕਿਸੇ ਟਾਈਮ। ਇੱਧਰੋਂ ਬਹਿਣੀ ਵਾਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ ਥਣਾਂ ਦਾ ਸਾਈਜ਼ ਤੇ ਗੈਪ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ ਵੀ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਭਾਵੇਂ ਭਾਜੀ ਇਹਦਾ ਅੱਸੀ ਕਰ ਲਈਏ, ਮੁੱਲ ਇਹਦਾ ਪਝੱਤਰ ਜੇ, ਤੇ ਜਿਹੜੀ ਹਾਂ ਨਾ ਹੈ ਸੱਤਰ ਹਜ਼ਾਰ ਦੀ ਦੇਵਾਂਗੇ, ਇਹ 'ਚੋਂ ਛੋਟ ਹੀ ਕਰਾਂਗੇ ਸੌ ਰੁਪਈਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਲਓ ਬਾਈ ਜੀ, ਸੱਤਰ ਹਜ਼ਾਰ।
ਹਾਂਜੀ।
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਦੁੱਧ ਵੀ ਜਿਹਨੇ ਚੰਗਾ ਚਵਾਈ ਜਾਣਾ ਵਾ।
ਹਜੇ ਬੜੀ ਬਾਨੀ ਭਾਜੀ ਇਹ ਝੋਟੀ ਚੋਈ ਚਵਾਈ ਆ।
ਅੱਛਾ ਜੀ।
ਹਾਂਜੀ, ਇੱਕ ਮੈਂ ਵੀ ਤੁਹਾਨੂੰ ਕੱਢ ਕੇ ਵਿਖਾਉਣਾ ਨੀਲੀ ਰਾਵੀ ਵੀ।
ਲਓ ਬਾਈ ਜੀ, ਐਂਡ ਤੇ ਇੱਕ ਨਗੀਨਾ ਦਿਖਾਉਣਾ ਤੁਹਾਨੂੰ। ਸਿੰਗ ਬਹੁਤ ਪਿਆਰਾ ਲੱਗਾ ਨੀਲੀ ਦਾ ਵੀਰੇ। ਹੂੰ ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰੋ, ਅੱਖਾਂ ਵੀ ਬਿੱਲੀਆਂ ਜੇ ਤੇ ਸਿੰਗ ਬਹੁਤ ਕੁੰਡਾ ਕੀਤਾ ਜਿਹਨੂੰ।
ਸਿੰਗੀ ਦੇਖੋ ਭਾਜੀ, ਜਿਹਨੂੰ ਕਹਿ ਦਿੰਦੇ ਰੁਪਈਆ ਨਹੀਂ ਲੰਘਦਾ।
ਸਹੀ ਗੱਲ, ਬਹੁਤ ਗੋਲ ਸਿੰਗ ਆ
ਸਹੀ ਹੈ ਕਿ ਨਹੀਂ? ਹਾਂਜੀ। ਨੀਲੀ ਰਾਵੀ ਦੀ ਆ ਮੈਂ।
ਤੇ ਹਵਾਨੇ ਤੇ ਵੀ ਵੇਖੋ ਨਿਸ਼ਾਨੀਆਂ ਆ ਗਈਆਂ।
ਹਾਂਜੀ। ਬਾਕੀ ਬਣਦੀ ਇਹ ਵੀ ਬੜੀ, ਹਜੇ ਗੂੰਦ ਆਉਣ ਡਈ ਜੇ ਥਣਾਂ 'ਚ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਇਹਦੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਤੇ ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਆ ਗਈਆਂ। ਹਵਾਨੇ ਤੇ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਉੱਧਰ ਨੂੰ ਮੁੜ ਕੇ ਉੱਧਰ ਪਰਲੀ ਸਾਈਡ ਤੋਂ ਆ ਜਾ।
ਭਾਜੀ ਬਣੂ ਬੜੀ ਇਹ ਵੀ ਮੈਂ।
ਠੀਕ ਹੈ ਜੀ।
ਹਾਂਜੀ। ਦੁੱਧ ਮੈਂ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਚਵਾਈ ਜਾਊ ਆਰਾਮ ਨਾਲ।
ਕੀ ਮੁੱਲ ਕਰਨਾ ਭਾਜੀ ਇਹਦਾ? ਅੱਛਾ ਜੀ।
ਹਾਂਜੀ।
ਠੀਕ ਹੈ, ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ।
ਹਾਂਜੀ ਹਾਂਜੀ। ਹਾਂਜੀ।
ਤੇ ਨਿਸ਼ਾਨੀਆਂ ਤੁਸੀਂ ਚੈੱਕ ਕਰ ਸਕਦੇ, ਨੀਲੀ ਦੀਆਂ ਪੂਰੀਆਂ ਵਾ ਇਹਦੇ ਵਿੱਚ ਸਾਰੀਆਂ ਹੀ, ਅੱਖਾਂ ਦੋਵੇਂ ਬਿੱਲੀਆਂ ਵਾ।
ਹਾਂਜੀ। ਹਾਂਜੀ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤੇ ਇਹਦਾ ਪਝੱਤਰ ਹੀ ਜੇ, ਤੇ ਸੱਤਰ ਦੀ ਦੇ ਦਈਏ ਭਾਜੀ।
ਅੱਛਾ ਜੀ। ਕਰ ਦਈਏ ਚੋਂ ਹਜ਼ਾਰ ਦਾ?
ਦੋ ਹਜ਼ਾਰ ਰੁਪਏ ਛੱਡ ਦਿੰਨੇ ਇਹ ਚੋਂ ਵੀ।
ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੀ ਦੇ ਦਾਂਗੇ। ਬਾਕੀ ਪਿਓਰ ਨੀਲੀ ਦਾ ਵੀ, ਬਾਕੀ ਉਹਦੇ ਨਾਲੋਂ ਵੀ ਵੱਧ ਬਣਦੀ ਹੁੰਦੀ ਏ।
ਠੀਕ ਹੈ ਜੀ।
ਹਜੇ ਦਾ ਹਫਤਾ ਪਿਆ ਸੂਣ ਚ।
ਅੱਛਾ ਜੀ।
ਹਾਂਜੀ।
ਲਓ ਬਾਈ ਜੀ, ਅਠਾਹਠ ਹਜ਼ਾਰ ਦੀ ਜੇ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਹਾਂਜੀ।